ਖੁਦਕੁਸ਼ੀ ਕਿਉਂ ਕਰਨ ਲੱਗੇ ਹੋ? ਨੁਕਸਾਨ ਕੀ ਕੀ ਹੋਇਆ ਜੀ ਤੁਹਾਡਾ? ਠੀਕ ਜੇ ਹੁਣ?
ਫਸਲ ਤੇ ਮਾਰੀ ਗਈ ਸਾਰੀ।
ਫਸਲ ਮਾਰੀ ਗਈ ਟੈਨਸ਼ਨ ਨਾਲ।
ਟੈਨਸ਼ਨ ਨਾਲ। ਤੇ ਇਹ ਲੀੜਾ ਕੱਪੜਾ ਵੇਚਦਾ ਸੀ ਪਿੰਡਾਂ ਦੇ ਵਿੱਚ ਮੋਟਰਸਾਈਕਲ ਤੇ।
ਪਾਣੀ ਵੀ ਜ਼ਿਆਦਾ ਚਾਰ ਚਾਰ ਪੰਜ ਪੰਜ ਫੁੱਟ ਆ।
ਸਾਰੇ ਟੋਟਲ ਟੋਟਲ।
ਚਲੋ ਤੁਹਾਡੇ ਬੀਜਣ ਦਾ ਲੱਗੇ ਬੰਦੋਬਸਤ ਕਰਨ। ਔਰ ਜਿੰਨਾ ਚਿਰ ਇਹ ਪਾਣੀ ਨਿਕਲਦਾ ਨਹੀਂ, ਫਸਲਾਂ ਬੀਜੀਆਂ ਨਹੀਂ ਜਾਣੀਆਂ। ਡੀਜ਼ਲ ਦਾ ਜਿਹੜਾ ਇੰਤਜ਼ਾਮ ਹੈ ਉਹ ਅਸੀਂ ਤੁਹਾਨੂੰ ਕਰ ਦਿੰਨੇ ਆ ਤੇ ਤੁਸੀਂ ਆਪਦਾ ਜਿਹੜਾ ਇਹਦੀ ਸਵੇਰ ਤੋਂ ਸ਼ੁਰੂਆਤ ਕਰੋ ਜੀ। ਡੀਜ਼ਲ ਤੁਹਾਨੂੰ ਘੱਲ ਦਿੰਨੇ ਆ, ਉਸ ਤੋਂ ਬਾਅਦ ਹੀ ਇਹ ਫਸਲਾਂ ਬੀਜੀਆਂ ਜਾਣੀਆਂ, ਓਨਾ ਚਿਰ ਮਸਲਾ ਹੱਲ ਨਹੀਂ ਹੋਣਾ। ਪਿੰਡ ਵਾਲਿਆਂ ਨੇ ਸਾਨੂੰ ਤਿਹੱਤਰ ਕਿੱਲਿਆਂ ਦੇ ਕਰੀਬ ਜਿਹੜੀ ਫਸਲ ਲਿਖਾਈ ਹੈ ਔਰ ਇਹਦਾ ਤਿੰਨ ਸਾਢੇ ਤਿੰਨ ਲੱਖ ਰੁਪਈਏ ਦਾ ਜਿਹੜਾ ਖਰਚਾ ਹੋਣਾ।
ਮੁਆਵਜ਼ਾ ਸਰਕਾਰ ਵੱਲੋਂ ਭਾਵੇਂ ਕਿਸੇ ਦਾ ਵੀਹ ਕਿੱਲੇ ਖਰਾਬ ਹੋ ਗਿਆ ਆ, ਭਾਵੇਂ ਚਾਲੀ ਕਿੱਲੇ ਖਰਾਬ ਹੋ ਗਿਆ, ਪੰਜ ਕਿੱਲੇ ਤੋਂ ਉੱਪਰ ਵਾਲਿਆਂ ਨੂੰ ਨਹੀਂ ਮਿਲਣਾ ਹੈਗਾ।
ਦੋਸਤੋ, ਅਸੀਂ ਬੈਠੇ ਹਾਂ ਪਿੰਡ ਹੈ ਡੱਬਰ ਅਜਨਾਲੇ ਦੇ ਵਿੱਚ ਔਰ ਜਿਵੇਂ ਅਸੀਂ ਇੱਕ ਮੁਹਿੰਮ ਚਲਾਈ ਹੈ ਵੀ ਬਿਜਾਈ ਦਾ ਜਿਹੜਾ ਛੋਟੇ ਕਿਸਾਨਾਂ ਦਾ ਉਹ ਬੰਦੋਬਸਤ ਕੀਤਾ ਜਾਵੇ, ਉਹਨਾਂ ਦਾ ਸਾਥ ਦਿੱਤਾ ਜਾਵੇ। ਔਰ ਕੱਲ ਜਿਹੜੀ ਸਾਡੀ ਹੈ ਦੋ ਸੌ ਚੌਂਤੀ ਕਿੱਲੇ ਜਿਹੜੀ ਫਸਲ ਸਾਨੂੰ ਕਿਸੇ ਨੇ ਲਿਖਾਈ ਸੀਗੀ ਲੱਖੂਵਾਲ ਪਿੰਡ ਦੀ, ਉਹਦੇ ਵਿੱਚੋਂ ਸਾਰਾ ਸਰਵੇ ਕੀਤਾ ਗਿਆ ਔਰ ਵਾਕਿਆ ਹੀ ਜਿਹੜੇ ਲੋੜਵੰਦ ਸੀਗੇ, ਛੋਟੇ ਕਿਸਾਨ ਸੀਗੇ। ਕੱਲ ਦੋ ਸੌ ਚੌਂਤੀ ਕਿੱਲਿਆਂ ਦਾ ਜਿਹੜਾ ਸਮਾਨ ਹੈ ਨੌ ਦਸ ਲੱਖ ਰੁਪਏ ਦੇ ਕਰੀਬ ਕੱਲ ਸ਼ਾਮ ਤੱਕ ਸਾਡੀ ਕੋਸ਼ਿਸ਼ ਹੈ ਕਿ ਉਹ ਸਮਾਨ ਅੱਜ ਆ ਜਾਣਾ ਔਰ ਵੰਡ ਦਿੱਤਾ ਜਾਵੇ। ਉਸ ਤੋਂ ਬਾਅਦ ਅਸੀਂ ਅਗਲੇ ਪਿੰਡ ਦੀ ਜਿਹੜੀ ਸੇਵਾ ਲੈਣ ਆਏ ਸੀਗੇ, ਇਹ ਲੱਕ ਇਹ ਪਿੰਡ ਡੱਬਰ ਹੈ ਜੀ, ਉਹਦੇ ਨਾਲ ਇੱਥੋਂ ਅਜਨਾਲੇ ਦੇ ਨਾਲ ਹੀ ਸੱਕੀ ਤੋਂ ਆਓ ਤੇ ਡੱਬਰ ਪਿੰਡ ਹੈ। ਔਰ ਮੈਂ ਇੱਕ ਚੀਜ਼ ਹੋਰ ਕਲੀਅਰ ਕਰਨਾ ਚਾਹੁੰਦਾ ਕਿ ਬਹੁਤ ਸਾਰੇ ਲੋਕ ਮੈਸੇਜ ਕਮੈਂਟਸ ਕਰਦੇ ਨੇ, ਵੈਸੇ ਤੇ ਬਹੁਤਾ ਮੈਂ ਧਿਆਨ ਨਹੀਂ ਦਿੰਦਾ, ਪਰ ਹਾਂ ਜਿੱਥੇ ਕੋਈ ਲੱਗੇ ਵੀ ਵਾਕਿਆ ਤੋਂ ਕੁਝ ਸਿੱਖਣ ਨੂੰ ਮਿਲ ਸਕਦਾ ਤੇ ਉਹਦੇ ਉੱਤੇ ਕੰਮ ਕਰਨ ਦੀ ਜ਼ਰੂਰ ਕੋਸ਼ਿਸ਼ ਕਰਦਾ ਵਾਂ। ਬਹੁਤ ਸਾਰੇ ਲੋਕ ਸਾਨੂੰ ਕਹਿੰਦੇ ਨੇ ਵੀ ਤੁਸੀਂ ਇਕੱਲਾ ਜੱਟ ਜ਼ਿਮੀਂਦਾਰਾਂ ਦਾ ਵੇਖ ਰਹੇ ਹੋ, ਐਸੀ ਭਾਈਚਾਰਾ ਕਿੱਥੇ ਹੈ? ਅਸੀਂ ਨਾ ਤੇ ਹੜ੍ਹਾਂ ਨੇ ਕਿਸੇ ਨੂੰ ਵੇਖਿਆ ਰੋੜਨ ਲੱਗਿਆ ਤੇ ਨਾ ਹੀ ਅਸੀਂ ਵੇਖਦੇ ਹਾਂ। ਔਰ ਮੈਂ ਉਹਨਾਂ ਲੋਕਾਂ ਨੂੰ ਦੱਸਣਾ ਚਾਹੁੰਦਾ ਵੀ ਇਹ ਡੱਬਰ ਪਿੰਡ ਜਿਹੜਾ ਇਹਦੇ ਵਿੱਚ ਪਚਾਨਵੇਂ ਪਰਸੈਂਟ ਜਿਹੜਾ ਉਹ ਐਸੀ ਭਾਈਚਾਰੇ ਦੇ ਲੋਕ ਨੇ ਜੀ, ਪਚਾਨਵੇਂ ਪਰਸੈਂਟ ਦੋ ਚਾਰ ਘਰ ਜਿਹੜੇ ਉਹ ਮਤਲਬ ਜੱਟਾਂ ਦੇ ਨੇ। ਔਰ ਸਭ ਦੇ ਕੋਲ ਹੀ ਕਿੱਲਾ ਕਿੱਲਾ, ਡੇਢ ਡੇਢ ਕਿੱਲਾ, ਦੋ ਦੋ ਕਿੱਲੇ, ਤਿੰਨ ਤਿੰਨ ਕਿੱਲੇ, ਇੰਨੀ ਕੀ ਹੈ ਕਿ ਪੰਜ ਕਿੱਲੇ ਤੋਂ ਥੱਲੇ ਥੱਲੇ ਪੈਲੀ ਹੈ। ਔਰ ਪਿੰਡ ਵਾਲਿਆਂ ਨੇ ਸਾਨੂੰ ਤਿਹੱਤਰ ਕਿੱਲਿਆਂ ਦੇ ਕਰੀਬ ਜਿਹੜੀ ਫਸਲ ਲਿਖਾਈ ਹੈ ਔਰ ਉਹਦੀ ਜ਼ਿੰਮੇਵਾਰੀ ਕੱਲ ਦੇ ਹੀ ਅੰਕਲ ਇੱਥੇ ਸਾਡੇ ਨਾਲ ਹੀ ਮਤਲਬ ਲੱਗੇ ਨੇ। ਕੱਲ੍ਹ ਇਹ ਫਿਰੋਜ਼ਪੁਰ ਗਏ ਸੀਗੇ, ਪਰਸੋਂ ਇਹ ਸਾਡੇ ਨਾਲ ਸੀਗੇ ਔਰ ਇਹਨਾਂ ਨੇ ਸਾਨੂੰ ਕਿਹਾ ਸੀਗਾ ਕਿ ਸਾਨੂੰ ਕੋਈ ਲੋੜਵੰਦ ਦੱਸੇ ਜਾਣ, ਅਸੀਂ ਉੱਥੇ ਫਸਲ ਦੀ ਬਿਜਾਈ ਕਰਨੀ ਹੈ ਔਰ ਇਹਦਾ ਤਿੰਨ ਸਾਢੇ ਤਿੰਨ ਲੱਖ ਰੁਪਈਏ ਦਾ ਜਿਹੜਾ ਖਰਚਾ ਹੋਣਾ। ਔਰ ਇਹਨਾਂ ਨੇ ਜ਼ਿੰਮੇਵਾਰੀ ਜਿਹੜੇ ਗੁਰਦੁਆਰਾ ਸਾਹਿਬ ਬੰਬੇ ਤੋਂ ਪ੍ਰਧਾਨ ਨੇ ਸੂਰੀ ਸਾਹਿਬ, ਉਹਨਾਂ ਦਾ ਬੇਟਾ ਨਾਲ ਆਇਆ, ਇਹਨਾਂ ਨੇ ਕਹਿ ਦਿੱਤਾ ਵੀ ਅਸੀਂ ਜਿਹੜਾ ਇਹਦਾ ਬੰਦੋਬਸਤ ਕਰਨ ਦਾ ਕੋਸ਼ਿਸ਼ ਕਰਾਂਗੇ। ਔਰ ਮੈਂ ਅੱਗੇ ਅਕਸਰ ਇਹ ਗੱਲਾਂ ਕਰਦਾ ਸੀਗਾ ਕਿ ਜਦੋਂ ਪਾਣੀ ਲੱਥਣਾ ਵਾ ਉਦੋਂ, ਜਦੋਂ ਪਿੰਡਾਂ ਦੇ ਵਿੱਚ ਫਿਰਨਾ ਵਾ ਉਦੋਂ ਲੋਕਾਂ ਦੇ ਹਾਲਾਤ ਪਤਾ ਲੱਗਣੇ ਨੇ। ਇੱਥੇ ਭਾਊ ਬੱਗਾ ਸਿੰਘ ਹੈ, ਵਾਈਫ ਉਹਨਾਂ ਦੀ ਟੈਨਸ਼ਨ ਦੇ ਵਿੱਚ ਹੈ ਔਰ ਕੋਠੇ ਜਦੋਂ ਚੜੇ ਕਿਤੇ ਚੱਕਰ ਆਏ ਆ ਤੇ ਚੱਕਰ ਤੇ ਟੈਨਸ਼ਨ ਦੇ ਹੀ ਨੇ ਨਾ ਸਾਰੇ, ਔਰ ਡਿੱਗੇ ਆ ਤੇ ਸਿਰ ਦੇ ਉੱਤੇ ਸੱਟ ਲੱਗ ਗਈ ਆ। ਔਰ ਆਪ ਉਹ ਭਾਊ ਨਾਲ, ਇਹਦੇ ਕੋਲ ਕਿੰਨੀ ਪੈਲੀ ਆ ਜੀ? ਕਿੰਨੀ ਪੈਲੀ ਬੱਗਾ ਹੋ ਜੀ ਤੁਹਾਡੇ ਕੋਲ?
ਠੇਕੇ ਤੇ ਕਿ ਆਪਣੀ?
ਇਹ ਇੱਕ ਕਿੱਲਾ ਠੇਕੇ ਦੇ, ਤਿੰਨ ਆਪਣੀ।
ਤਿੰਨ ਆਪਣੀ ਤੇ ਇੱਕ ਕਿੱਲਾ ਠੇਕੇ ਤੇ ਸੀਗੀ। ਔਰ ਪਹਿਲਾਂ ਇਹ ਹੁਣ ਪਿੰਡ ਪਿੰਡ ਨਾਲ ਕੱਪੜਾ ਵੇਚਣ ਦਾ ਕੰਮ ਕਰਦੇ ਹੋ? ਕੱਪੜਾ ਵੇਚਣ ਦਾ ਕੰਮ ਕਰਦਾ, ਉਹ ਤੋਂ ਪਹਿਲਾਂ ਮਤਲਬ ਇਹ ਮੋਚੀ ਦਾ ਕੰਮ ਕਰਦੇ ਸੀਗੇ। ਹਾਂਜੀ, ਇਹੋ ਜਿਹੇ ਮਤਲਬ ਹਾਲਾਤ ਨੇ, ਲੋਕ ਆਪਣੀ ਜ਼ਿੰਦਗੀ ਦੇ ਨਾਲ ਜੂਝਦੇ ਨੇ ਔਰ ਇਹੋ ਜਿਹੀਆਂ ਮੁਸ਼ਕਲਾਂ। ਕੱਲ ਅੰਕਲ ਦੱਸ ਰਹੇ ਆ ਵੀ ਅਸੀਂ ਫਿਰੋਜ਼ਪੁਰ ਗਏ ਸੀਗੇ, ਉੱਥੇ ਇੱਕ ਪਿੰਡ ਹੈ ਧੀਰਾ ਘਰ, ਉਹਦੇ ਵਿੱਚ ਇੱਕ ਬੱਚਾ, ਉਹਦੇ ਮਤਲਬ ਦੋ ਡੰਗਰ ਰੁੜ ਗਏ, ਫਸਲ ਸਾਰੀ ਰੁੜ ਗਈ ਤੇ ਉਹਨੇ ਕੁਝ ਖਾ ਲਿਆ ਜਾਂ ਗਲਤੀ ਨਾਲ ਖਾਧਾ ਗਿਆ, ਹਸਪੀਟਲ ਦੇ ਵਿੱਚ ਦਾਖਲ ਸੀਗਾ ਵੀ ਟੈਨਸ਼ਨ ਦੇ ਵਿੱਚ। ਔਰ ਜਦੋਂ ਉਹਨੂੰ ਜਾ ਕੇ ਪੁੱਛਿਆ ਤੇ ਉਹ ਆਂਦਾ ਮੇਰੇ ਦੋ ਜਿਹੜੇ ਉਹ ਡੰਗਰ ਰੁੜ ਗਏ ਨੇ, ਦੋਵਾਂ ਚੋਂ ਇੱਕ ਵੀ ਨਹੀਂ ਹੈਗਾ, ਫਸਲ ਵੀ ਰੁੜ ਗਈ ਆ। ਕੱਲ ਸਵਾ ਲੱਖ ਰੁਪਏ ਦੀ ਇੱਕ ਮੱਝ ਦੇ ਕੇ ਆਏ ਆ। ਔਰ ਉਹਦੇ ਨਾਲ ਨਾਲ ਜਿਹੜੇ ਹਸਪਤਾਲ 'ਚ ਦਾਖਲ ਸੀਗਾ, ਉਹਨੇ ਵੀ ਹਾਲਾਤ ਵੇਖ ਕੇ, ਅਮਨਜੀਤ ਹਸਪੀਟਲ ਦਾ ਨਾਂ ਜੀ, ਅਮਨਜੀਤ ਹਸਪੀਟਲ ਹੈ, ਕਿੱਥੇ ਜੀਰੇ ਹੈ, ਆਰਫ ਕੇ ਪਿੰਡ ਦੇ ਵਿੱਚ ਹੈ, ਉੱਥੇ ਉਹ ਕਸਬੇ ਦੇ ਵਿੱਚ ਹੈ, ਉਹਨਾਂ ਨੇ ਵੀ ਉਹਦਾ ਜਿੰਨਾ ਬਿੱਲ ਬਣਦਾ ਸੀਗਾ ਉਹ ਸਾਰਾ ਮਤਲਬ ਛੱਡ ਦਿੱਤਾ ਗਿਆ ਵੀ ਹਾਲਾਤ ਇਹ ਪਿੰਡਾਂ ਦੇ ਵਿੱਚ ਬਣੇ ਨੇ। ਸੋ ਮੈਂ ਫਿਰ ਇੱਕ ਗੱਲ ਕਹਿਣਾ ਵੀ ਅਸੀਂ ਇੱਕ ਜਰੀਆ ਬਣੇ ਆ, ਦੇਣ ਵਾਲਾ ਕੋਈ ਹੈ, ਅੱਗੋਂ ਜਿਹਨੂੰ ਜ਼ਰੂਰਤ ਹੈ ਉਹ ਕੋਈ ਹੈ, ਅਸੀਂ ਵਿੱਚ ਇੱਕ ਜਰੀਆ ਬਣ ਕੇ ਇੱਕ ਪਾਰਟ ਨਿਭਾਉਣ ਦੀ ਕੋਸ਼ਿਸ਼ ਕਰਦੇ ਆ। ਇਹਨਾਂ ਵੀ ਸਾਨੂੰ ਬੜਾ ਕਿਹਾ ਵੀ ਤੁਸੀਂ ਵੇਖ ਆਓ, ਅਸੀਂ ਨਾਲ ਹੀ ਉਹਨਾਂ ਨੂੰ ਲੈ ਕੇ ਆਏ ਆ ਵੀ ਆਹ ਪਿੰਡ ਹੈ, ਇੰਨੀ ਫਸਲ ਹੈ, ਅੱਜ ਸਾਰੇ ਪਿੰਡ ਵਾਲੇ ਲੋਕ ਇੱਥੇ ਇਕੱਠੇ ਨੇ। ਹੁਣ ਜਿਹੜਾ ਇਹ ਬੰਦੋਬਸਤ ਇਹਨਾਂ ਦਾ ਡੀਏਪੀ ਦਾ, ਬੀਜ ਦਾ ਤੇ ਨਾਲ ਡੀਜ਼ਲ ਦਾ ਜਿਹੜਾ ਵਾ ਉਹ ਦੋ ਚਾਰ ਦਿਨ ਦੇ ਵਿੱਚ ਉਹ ਬੰਦੋਬਸਤ ਕਰ ਦਿੱਤਾ ਜਾਊਗਾ, ਕਿਉਂਕਿ ਡਾਇਆ ਮਿਲਦੀ ਥੋੜੀ ਬੜੀ ਜੱਦੋ-ਜਹਿਦ ਕਰਨ ਦੇ ਨਾਲ ਮਿਲਦੀ ਹੈ। ਸੋ ਇਸ ਤਰੀਕੇ ਹੁਣ ਅਗਲੇ ਪਿੰਡ ਜਾਵਾਂਗੇ ਔਰ ਜਿੰਨਾ ਚਿਰ ਵੀ ਸੇਵਾ ਹੈਗੀ ਆ, ਤੇ ਸਾਡੇ ਕੋਲ ਲਿਸਟ ਹੋਰ ਬੜੀ ਲੰਬੀ ਆ, ਲੈਣ ਵਾਲਿਆਂ ਦੀ ਵੀ ਬੜੀ ਲੰਬੀ ਆ ਔਰ ਦੇਣ ਵਾਲਿਆਂ ਦੀ ਵੀ ਲਿਸਟ ਸਾਡੇ ਕੋਲ ਹੈਗੀ, ਜਿੰਨਾ ਜਿੰਨਾ ਸਾਡੇ ਨਾਲ ਵਾਅਦਾ ਕੀਤਾ ਸੀ ਵੀ ਅਸੀਂ ਸੇਵਾ ਕਰਨੀ ਚਾਹੁੰਦੇ ਹਾਂ, ਅਸੀਂ ਉਹਨਾਂ ਨੂੰ ਮਨਾ ਕੀਤਾ ਸੀ ਨਾ ਕੋ ਸਾਡਾ ਅਕਾਊਂਟ ਹੈ, ਨਾ ਸਾਡੇ ਖਾਤੇ 'ਚ ਪੈਸੇ ਪਾਏ ਜਾਣ, ਜਿੱਥੇ ਜਿੱਥੇ ਵੀ ਸੇਵਾ ਹੋਊਗੀ ਉਹ ਤੁਹਾਡੇ ਹੱਥੀਂ ਜਿਹੜੀ ਜਾ ਕੇ ਤੋਂ ਨਿਭਾਈ ਜਾਊਗੀ। ਉਸ ਕੋਸ਼ਿਸ਼ ਦੇ ਉੱਤੇ ਅੱਜ ਪੰਦਰਾਂ ਵੀਹ ਦਿਨ ਜਿੰਨੇ ਦਿਨ ਵੀ ਹੋ ਗਏ, ਉਨੱਤੀ ਤਰੀਕ ਦੇ ਲੱਗੇ ਔਰ ਅੱਜ ਮੇਰਾ ਖਿਆਲ ਕਿੰਨੀ ਇੱਕੀ ਤਰੀਕ ਹੈ, ਅੱਜ ਬਾਈ ਤਰੀਕ ਹੈ, ਉਹਦੇ ਉੱਤੇ ਜਿੰਨਾ ਵੀ ਮਹਾਰਾਜ ਖਰਾ ਉਹਦੇ ਉੱਤੇ ਉਤਾਰ ਰਿਹਾ ਵੀ ਨਾ ਪਿੱਠ ਲੱਗੀ ਹੈ, ਨਾ ਕਿਸੇ ਮਤਲਬ ਲੋੜਵੰਤ ਕੋ ਝਕੇ ਆ ਵੀ ਜੋ ਉਹਨੂੰ ਚਾਹੀਦਾ ਰੱਬ ਉਹਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਦਾ। ਔਰ ਆਪਣੀ ਜਿਹੜੀ ਪਾਰਦਰਸ਼ਤਾ ਅਸੀਂ ਅੱਜ ਤੱਕ ਪੂਰੀ ਟੀਮ ਬਣਾ ਕੇ ਅਸੀਂ ਚੱਲੇ ਸੀਗੇ, ਮੈਂ ਆ, ਟਿੱਕਾ ਉਹ ਅਮਨ ਹੈ ਪਿੱਛੇ ਬੈਠਾ, ਸਾਰੇ ਜਾਣੇ ਲੱਗੇ ਸੀਗੇ ਔਰ ਸਾਰੇ ਜੁੜਦੇ ਜਾਂਦੇ ਨੇ, ਕਾਫਲਾ ਬਣਦਾ ਜਾਂਦਾ। ਕਿਸੇ ਵੇਲੇ ਮਤਲਬ ਜਿੱਥੇ ਕੋ ਉਹ ਇਕੱਲੇ ਅੱਡ ਜਗ੍ਹਾ ਦੇ ਉੱਤੇ ਚਲੇ ਜਾਂਦੇ, ਮੈਂ ਇਕੱਲਾ, ਸਾਡਾ ਉਹ ਮਕਸਦ ਨਹੀਂ ਹੈਗਾ ਵੀ ਕਾਫਲਾ ਲੈ ਕੇ ਤੁਰਿਆ ਜਾਵੇ ਤੇ ਵਿਖਾਇਆ ਜਾਵੇ। ਪਿੰਡ 'ਚ ਪਹਿਲਾਂ ਹੀ ਸੰਪਰਕ ਕਰ ਲਈਦਾ ਵਾ, ਇਸ ਪਿੰਡ ਦੇ ਵਿੱਚੋਂ ਵੀ ਸਾਨੂੰ ਇੱਕ ਲਿਸਟ ਪਹਿਲਾਂ ਆਈ ਸੀ ਔਰ ਅੱਜ ਅਸੀਂ ਇੱਥੇ ਆ ਗਏ ਹਾਂ। ਹੁਣ ਸਾਡਾ ਜਿਹੜਾ ਪ੍ਰੋਗਰਾਮ ਹੈ ਅਗਲੇ ਪਾਸੇ ਡੇਰਿਆਂ ਦੇ ਉੱਤੇ ਕੋਈ ਘਰ ਨੇ, ਉੱਥੇ ਜਾਣ ਦਾ ਹੈ ਕਿ ਉੱਥੇ ਵੀ ਫਸਲ ਜਿਹੜੀ ਬਰਬਾਦੀ ਹੋਈ ਹੈ ਔਰ ਥੱਲੇ ਜ਼ਮੀਨ ਬਹੁਤ ਘੱਟ ਹੈ ਲੋਕਾਂ ਕੋਲੋਂ। ਇੱਕ ਮੈਨੂੰ ਉੱਥੋਂ ਆਇਆ ਜੀ, ਰਾਵੀ ਦੇ ਉੱਤੇ ਕੋਈ ਪਿੰਡ ਹੈ, ਉੱਥੋਂ ਮੈਨੂੰ ਮੈਸੇਜ ਆਇਆ ਵੀ ਸਾਡੇ ਵੀ ਇੱਥੇ ਆ ਕੇ ਵੇਖਿਆ ਜਾਵੇ, ਜਿੱਥੋਂ ਕਈਆਂ ਦੀ ਦਰਿਆ ਪਾਰ ਵੀ ਪੈਲੀ ਹੈਗੀ ਆ, ਪਾਰਲੇ ਪਾਸੇ ਵੀ, ਉੱਥੇ ਵੀ ਜਾਵਾਂਗੇ, ਜਾਣ ਦੀ ਅੱਜ ਕੋਸ਼ਿਸ਼ ਕਰਦੇ ਹਾਂ ਜਿੰਨਾ ਵੀ ਨਿਭਿਆ ਜਾ ਰਿਹਾ। ਔਰ ਮੈਂ ਪੂਰੇ ਬਾਈਆਂ ਦਿਨਾਂ ਦੇ ਵਿੱਚ ਮੇਰਾ ਖਿਆਲ ਕੱਲ ਮੇਰੀ ਤਬੀਅਤ ਹੀ ਬਿਲਕੁਲ ਜਵਾਬ ਦੇ ਗਈ ਸੀਗੀ ਔਰ ਡਾਕਟਰ ਨੇ ਤੇ ਕਿਹਾ ਸੀ ਭਾਵੇਂ ਰੈਸਟ ਕਰ ਲਓ ਅਜੇ, ਪਰ ਫਿਰ ਵੀ ਕੋਸ਼ਿਸ਼ ਕੀਤੀ ਆ ਵੀ ਮੇਰੇ ਰੈਸਟ ਕਰਨਾ ਨੁਕਸਾਨ ਹੋ ਜਾਣਾ ਵਾ। ਅੱਜ ਵੀ ਇੱਥੇ ਅਸੀਂ ਮੌਕੇ ਦੇ ਉੱਤੇ ਪਹੁੰਚ ਗਏ ਹਾਂ ਔਰ ਅੱਜ ਸਾਡਾ ਮਨ ਹੈ ਕਿ ਦੋ ਤਿੰਨ ਪਿੰਡਾਂ ਦੇ ਵਿੱਚ ਜਾਇਆ ਜਾਵੇ ਔਰ ਉਹਨਾਂ ਦੇ ਹਾਲਾਤ ਵੇਖੇ ਜਾਣ, ਉਹਨਾਂ ਦੀਆਂ ਜਿਹੜੀਆਂ ਲੋੜਾਂ ਨੇ ਉਹਨਾਂ ਨੂੰ ਪੂਰੀਆਂ ਕਰਨ ਦੀ ਜਾਂ ਥੋੜੀ ਬਹੁਤੀ ਜੋ ਸਾਡੇ ਕੋਲ ਸਾਥ ਹੋ ਸਕਦਾ ਉਹ ਪੂਰਾ ਕਰਨ ਦੀ ਕੋਸ਼ਿਸ਼ ਕੀਤੀ ਜਾਵੇ। ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਤੇ ਬੋਲਣਾ ਸੇ ਕਾਫੀ ਕੁਝ ਸੀਗਾ, ਲੇਕਿਨ ਮੰਨਾ ਜੀ ਨੇ ਕੋਈ ਛੱਡਿਆ ਨਹੀਂ ਕਿ ਇਹਨਾਂ ਨੇ ਸਾਰੀਆਂ ਚੀਜ਼ਾਂ ਕਵਰ ਕਰ ਲਈਆਂ ਜਿੰਨਾ ਅਸੀਂ ਗੱਲ ਕਰਨੀ ਸੀਗੀ। ਤੇ ਜਿਸ ਤਰ੍ਹਾਂ ਇਹਨਾਂ ਦੱਸਿਆ ਬਾਈ ਫੋਨ ਆ ਜਾਂਦੇ ਹੈਗੇ ਬਾਈ ਫਲਾਣੇ ਫਲਾਣਾ ਪਿੰਡ ਹੈਗਾ, ਇਹ ਚੀਜ਼ ਦੀ ਜ਼ਰੂਰਤ ਹੈਗੀ, ਇਹ ਉੱਥੇ ਜਾ ਕੇ ਸਰਵੇ ਕਰ ਲੈਂਦੇ ਆ। ਅਸੀਂ ਇਹਨਾਂ ਦੇ ਪਿੱਛੇ ਲੱਗੇ ਹੈਗੇ ਆ। ਇਹ ਜਿੱਥੇ ਜਿੱਥੇ ਸਾਨੂੰ ਪਹੁੰਚਾਉਣਗੇ ਅਸੀਂ ਉੱਥੇ ਬਿਲਕੁਲ ਪਹੁੰਚਾਂਗੇ, ਕਿਉਂਕਿ ਸਨ ਮੇਰਾ ਬੇਟਾ ਦਸ ਦਿਨ ਪਹਿਲੇ ਵੀ ਆ ਕੇ ਗਿਆ, ਇਹਨਾਂ ਨੂੰ ਮਿਲ ਕੇ ਗਿਆ, ਤੇ ਐਤਕੀ ਬੇਟਾ ਮੈਂ ਨਾਲ ਲੈ ਕੇ ਆਇਆ ਹੈਗਾ ਕਿ ਇਹਨਾਂ ਨੇ ਜਿੰਨੀ ਵੀ ਸੇਵਾ ਜਿੱਥੇ ਜਿੱਥੇ ਜਾ ਕੇ ਕਰਵਾਈ ਹੈਗੀ, ਬਿਲਕੁਲ ਹੰਡਰਡ ਪਰਸੈਂਟ ਜੀਨੀਅਨ ਸੇਵਾ ਜਿਹੜੀ ਹੈਗੀ ਉਹ ਕਰਵਾ ਰਹੇ ਹੈਗੇ ਤੇ ਅਸੀਂ ਪਹੁੰਚ ਕੇ ਕਰ ਰਹੇ ਹੈਗੇ ਹਾਂ। ਹੁਣ ਅੱਜ ਸਵੇਰੇ ਮੇਰੇ ਮੋਬਾਈਲ ਤੇ ਇੱਕ ਫੋਨ ਆਇਆ ਸੀਗਾ, ਤਰਨ ਤਾਰਨ ਦੇ ਅੱਗੇ ਜਾ ਕੇ ਮੁੱਠੀਆਂ ਵਾਲਾ ਪਿੰਡ ਹੈਗਾ, ਕਹਿੰਦੇ ਸਾਡੀ ਅੱਧੀ ਖੇਤੀ ਬਚੀ ਹੋਈ ਹੈਗੀ, ਅਗਰ ਪਾਣੀ ਨਿਕਲ ਜਾਏ ਤੇ ਸ਼ਾਇਦ ਉਹ ਫਸਲ ਇੰਨੀ ਅਸੀਂ ਕੱਟ ਸਕਦੇ ਹੈਗੇ ਹਾਂ, ਤੇ ਅਗਰ ਤੁਸੀਂ ਡੀਜ਼ਲ ਦਾ ਪ੍ਰਬੰਧ ਕਰੋ ਆ ਕੇ ਤਾਂ ਸਾਨੂੰ ਡੀਜ਼ਲ ਕਰਵਾ ਦਿਓ, ਬਾਕੀ ਸਾਨੂੰ ਕੋਈ ਚੀਜ਼ ਦੀ ਲੋੜ ਨਹੀਂ ਹੈਗੀ, ਤੁਹਾਡੇ ਨਾਲ ਚੱਲ ਕੇ ਦੇਖਾਂਗੇ ਕੀ ਹੈਗਾ ਕੀ ਨਹੀਂ ਹੈ, ਤੇ ਤੁਹਾਡੀ ਗੱਲ ਕਰਾ ਦਿਆਂਗੇ ਤੇ ਹੋਏਗਾ ਤੇ ਉਹ ਵੀ ਸੇਵਾ ਕਰਵਾ ਦਿਆਂਗੇ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮੰਨਾ ਜੀ ਦਾ। ਵੀਡੀਓ ਰਾਹੀਂ, ਫੇਸਬੁੱਕ ਰਾਹੀਂ ਇਹਨਾਂ ਨੂੰ ਅਸੀਂ ਜਾਣਦੇ ਚੰਗੀ ਤਰ੍ਹਾਂ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਇਹਨਾਂ ਦੇ ਦਰਸ਼ਨ ਹੋਏ ਆ। ਇਹੋ ਜਿਹੀ ਆਫਤ ਆਉਣੀ ਸੀ ਤੇ ਇਹਨਾਂ ਦੇ ਦਰਸ਼ਨ ਹੋਣੇ ਸੀ। ਚਲੋ ਹੁਣ ਇਹ ਹੈ ਕਿ ਜਿੱਦਣ ਆਏ ਇਹਨਾਂ ਨੂੰ ਜ਼ਰੂਰ ਸਨਮਾਨਿਤ ਕੀਤਾ ਜਾਊਗਾ ਪਿੰਡ ਵੱਲੋਂ। ਇੱਥੇ ਐਸਸੀ ਭਾਈਚਾਰਾ ਜੀ ਸਾਰਾ ਹੀ। ਅਸੀਂ ਇੱਕ ਪੰਜ ਮੈਂਬਰੀ ਕਮੇਟੀ ਬਣਾਈ ਆ ਜੀ। ਜਿੱਧਰੋਂ ਜਿੱਧਰੋਂ ਕਿਸੇ ਦੀ ਮਦਦ ਹੁੰਦੀ ਜਾਂਦੀ ਆ ਨਾ, ਅਸੀਂ ਉਹਦੀ ਮਦਦ ਨਹੀਂ ਕਰਵਾਉਂਦੇ, ਦੂਜੇ ਦੀ ਬਾਅਦ ਚ ਕਰਵਾਉਂਦੇ ਆ ਕਿ ਦੂਜੇ ਦੀ ਵੀ ਨੰਬਰ ਆ ਸਕੇ। ਮੁਆਵਜ਼ਾ ਸਰਕਾਰ ਵੱਲੋਂ ਭਾਵੇਂ ਕਿਸੇ ਦਾ ਵੀਹ ਕਿੱਲੇ ਖਰਾਬ ਹੋ ਗਿਆ ਆ, ਭਾਵੇਂ ਚਾਲੀ ਕਿੱਲੇ ਖਰਾਬ ਹੋ ਗਿਆ ਆ, ਸਰਕਾਰ ਨੇ ਆਖਿਆ ਕਿ ਮਿਲਣਾ ਪੰਜ ਕਿੱਲੇ ਤੋਂ ਉੱਪਰ ਵਾਲਿਆਂ ਨੂੰ ਨਹੀਂ ਮਿਲਣਾ ਹੈਗਾ। ਪਰ ਅਸੀਂ ਨੇ ਸਾਡਾ ਵੀਹ ਹਜ਼ਾਰ ਤੇ ਇੱਕ ਕਿੱਲੇ ਦਾ ਖਰਾਬ ਖਰਚਾ ਲੱਗ ਗਿਆ। ਅਸੀਂ ਆਪਣੇ ਖਰਚੇ ਨੂੰ ਰੋਣ ਡੇ ਕਿ ਸਾਡਾ ਖਰਚਾ ਹੀ ਚੱਲ ਪੂਰਾ ਹੋ ਜੇ, ਲੱਖ ਲੱਖ ਰੁਪਈਏ ਦਾ ਸਾਡਾ ਝੋਨਾ ਸੀ ਤੇ ਅਸੀਂ ਵੀਹ ਵੀਹ ਹਜ਼ਾਰ ਸਾਨੂੰ ਦੇ ਦੇਣ। ਉਹਦੇ ਚੋਂ ਵੀ ਪਰਸੈਂਟਾਂ ਦੀ ਕੱਟ, ਸਾਨੂੰ ਨਹੀਂ ਪਤਾ ਕੀ ਬਣ ਡਿਆ। ਪਟਵਾਰੀ ਸਾਹਿਬ ਲਿਖ ਕੇ ਲੈ ਗਏ ਆ, ਉਹ ਦੋ ਤਿੰਨ ਚੱਕਰ ਮਾਰ ਗਏ ਆ ਕਿ ਜਿੰਨੇ ਮਸ਼ੀਨ ਵੱਢ ਲੈਂਦੀ ਆ ਉਹ ਉਹ ਵੀ ਆਖ ਦਿੰਦੇ ਆ ਵੱਢ ਲਿਆ ਜੀ ਇਹਨੇ। ਹੁਣ ਹੁਣ ਉਹ ਉਹਦਾ ਪਤਾ ਨਹੀਂ ਕੁਝ ਦਿੰਦੇ ਆ ਜਾਂ ਨਹੀਂ। ਮ- ਵੱਢਣਾ ਕੀ ਜੋ ਵੱਢਣਾ ਤੇ ਕੱਖ ਵੀ ਨਿਰੀ ਪੱਤਲ ਪਈ ਆ ਉਹਦੇ ਵਿੱਚ। ਪੰਜ ਹਜ਼ਾਰ ਮਸ਼ੀਨ ਦਾ ਖਰਚਾ ਆਉਣ ਡਿਆ, ਅਠਾਰਾਂ ਹਜ਼ਾਰ ਰੁਪਈਆ ਉੱਤੇ ਸਾਡਾ ਅਠਾਰਾਂ ਵੀਹ ਹਜ਼ਾਰ ਖਰਚਾ ਲੱਗ ਗਿਆ, ਪੰਜੀ ਤੀਹ ਹਜ਼ਾਰ ਤੇ ਸਾਨੂੰ ਇਹਦੇ 'ਚ ਪੈਣ ਡਿਆ ਤੇ ਗਾੜੀ ਤੁਲਣ ਨਹੀਂ ਡਿਆ, ਮੰਡੀ ਦੇ ਵਿੱਚ ਵਿਕਣ ਨਹੀਂ ਡਿਆ। ਕਈ ਬੰਦੇ ਇੱਥੇ ਢੇਰੀਆਂ ਲਾ ਕੇ, ਇਹੋ ਹੀ ਬੰਦਾ ਕੁੱਕੜਾਂ ਵਾਲੇ ਢੇਰੀ ਲਾ ਆਇਆ ਸੀ, ਤਿੰਨ ਤਿੰਨ ਦਿਨ ਢੇਰੀ ਪਈ ਰਹੀ ਇਹਦੀ, ਇਹਦਾ ਵਿਕਿਆ ਹੀ ਨਹੀਂ ਝੋਨਾ।
ਤਿੰਨ ਦਿਨ ਢੇਰੀ ਪਈ ਰਹੀ।
ਦੋਸਤੋ, ਆ ਪਿੰਡਾਂ ਦੀਆਂ ਮੁਸ਼ਕਲਾਂ ਨੇ, ਆ ਪੈਲੀਆਂ 'ਚ ਪਾਣੀ ਹੈ ਔਰ ਜਿੰਨਾ ਚਿਰ ਇਹ ਪਾਣੀ ਨਿਕਲਦਾ ਨਹੀਂ ਫਸਲਾਂ ਬੀਜੀਆਂ ਨਹੀਂ ਜਾਣੀਆਂ। ਔਰ ਅਸੀਂ ਇਹ ਭਾਊ ਕਿੰਨੀ ਪੈਲੀ ਹੈ ਤੁਹਾਡੀ?
ਮੇਰੇ ਕੋਲ ਦੋ ਕਿੱਲੇ ਤੋਂ ਪਲੱਸ ਹੈ, ਢਾਈ ਕਿੱਲੇ।
ਆ ਦੋ ਕਿੱਲੇ ਇਹਨਾਂ ਦੀ ਪੈਲੀ 'ਚ ਪਾਣੀ ਖੜਾ ਔਰ ਪਿਛਲੇ ਪਾਸੇ ਪੈਲੀਆਂ 'ਚ ਹੈ ਔਰ ਅਗਲੇ ਪਾਸੇ ਕਿਸੇ ਨਾਲੇ ਦੇ ਵਿੱਚ ਜਾਣਾ ਹੈ। ਔਰ ਮੋਟਰ ਤੇ ਪੱਖਾ ਇਹਨਾਂ ਨੂੰ ਪਿੰਡ 'ਚੋਂ, ਭਾਊ ਜੀ ਕੀ ਨਾਂ ਤੁਹਾਡਾ? ਪ੍ਰਗਟ ਸਿੰਘ ਹੈ। ਉਹਦੇ ਮੋਟਰ ਤੇ ਪੱਖਾ ਮੇਰੇ ਕੋਲ ਹੈਗਾ, ਡੀਜ਼ਲ ਦਾ ਜਿਹੜਾ ਇੰਤਜ਼ਾਮ ਹੈ ਉਹ ਅਸੀਂ ਤੁਹਾਨੂੰ ਕਰ ਦਿੰਨੇ ਆ ਤੇ ਤੁਸੀਂ ਆਪਦਾ ਜਿਹੜਾ ਇਹਦੀ ਸਵੇਰ ਤੋਂ ਸ਼ੁਰੂਆਤ ਕਰੋ ਜੀ। ਡੀਜ਼ਲ ਤੁਹਾਨੂੰ ਘੱਲ ਦਿੰਨੇ ਆ, ਅੰਕਲ ਕਹਿੰਦੇ ਅਸੀਂ ਲੈ ਲੈਨੇ ਸੇਵਾ, ਕੋਈ ਗੱਲ ਨਹੀਂ, ਜਾਂ ਅਸੀਂ ਭੇਜ ਦਿੰਨੇ ਆ ਤੁਹਾਨੂੰ, ਤੁਸੀਂ ਆਪਦਾ ਸ਼ੁਰੂ ਕਰੋ ਜੀ। ਉਸ ਤੋਂ ਬਾਅਦ ਹੀ ਇਹ ਫਸਲਾਂ ਬੀਜੀਆਂ ਜਾਣੀਆਂ, ਓਨਾ ਚਿਰ ਮਸਲਾ ਹੱਲ ਨਹੀਂ ਹੋਣਾ। ਸੋ ਇਹੋ ਜਿਹੀਆਂ ਬਹੁਤ ਦਿੱਕਤਾਂ ਨੇ।